ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਸਿਲਾਈ ਵਾਲੇ ਪਲਾਜੋ ਦੀ cutting ਕਰਾਂਗੇ। ਇਹ ਚਿਕਨ ਦਾ ਕੱਪੜਾ ਜੀ ਤੇ ਇਹ ਮੈਂ ਡਬਲ ਫੋਲਡ ਪਹਿਲਾਂ ਹੀ ਹੈ ਜੀ, ਆਪਾਂ ਇਹਨੂੰ ਫੋਰ ਫੋਲਡ ਕਰ ਲਾਂਗੇ, ਹੈ ਨਾ। ਜਿੰਨੀ ਵੀ ਆਪਾਂ ਨੂੰ ਚੌੜਾਈ ਚਾਹੀਦੀ ਆ ਉਨਾ ਮਿਣ ਕੇ ਆਪਾਂ 3 ਇੰਚ ਹੋਰ ਐਡ ਕਰ ਲਾਂਗੇ, ਹੈ ਨਾ। ਜੇ ਆਪਾਂ ਕੱਪੜੇ ਤੋਂ ਮਿਣਾਂਗੇ ਚਾਹੇ ਪਾਉ ਲਾਵਾਂਗੇ, ਹੈ ਨਾ, ਉਨਾ ਕੁ ਨਾਪ ਆਪਾਂ ਨੂੰ ਫਾਲਤੂ ਕੱਪੜਾ ਵਿੱਚ ਜ਼ਰੂਰ ਲੈਣਾ ਚਾਹੀਦਾ। ਤੇ ਹੁਣ ਮੈਂ ਇਹਦੀ ਮਤਲਬ ਆਪਣੇ ਕੰਨੀ ਇੱਕ ਸਾਰ ਰੱਖਣਾ ਜੀ, ਹੇਠਾਂ ਬਾਰਡਰ ਇੱਕ ਸਾਰ ਰੱਖਣਾ। ਇਹਦੇ ਬਾਰਡਰ 'ਤੇ ਕੱਟ ਵਰਕ ਜਿਹਾ ਬਣਿਆ ਹੋਇਆ ਜੀ, ਉਹ ਇੱਕ ਸਾਰ ਰੱਖਣਾ ਤੇ ਉੱਪਰ ਲੰਬਾਈ ਦੀ ਨਿਸ਼ਾਨੀ ਲਾਉਣੀ ਆ। ਇਹ ਲੰਬਾਈ ਦੀ ਨਿਸ਼ਾਨੀ 37 ਇੰਚ ਤਿਆਰ ਆ ਜੀ ਤੇ ਮੈਂ 37 ਇੰਚ ਲਾਉਣੀ ਹੈ ਇਹ। ਤੇ ਜੇ ਆਪਾਂ ਹੈ ਨਾ ਮੂਹਰੀ ਰੱਖਦੇ ਤਾਂ ਆਪਾਂ ਫਾਲਤੂ ਲਾਉਂਦੇ, ਪਰ ਇਹਦੇ ਵਿੱਚ ਆਪਾਂ ਨੂੰ ਹੇਠਾਂ ਕੱਪੜਾ ਨਹੀਂ ਚਾਹੀਦਾ, ਇਸ ਕਰਕੇ ਆਪਾਂ ਨੇ 37 'ਤੇ ਹੀ ਲਾ ਲਈ। ਤੇ ਮਤਲਬ ਕਿ 2.75 ਜਿਹੜਾ ਉੱਪਰ ਬਚਿਆ ਜੀ, ਮੈਂ ਉਹਦਾ ਲਾਸਟਿਕ ਦਾ ਲਾ ਲਿਆ। ਹੁਣ ਮੈਂ ਇਹ ਥਾਈ ਦਾ ਨਾਪ ਲੈ ਰਹੀ ਹਾਂ ਜੀ। ਥਾਈ 14 ਇੰਚ ਆ ਮੇਰੀ, ਕਈ ਪੱਟ ਵੀ ਕਹਿ ਦਿੰਦੇ ਆ ਜੀ। 14 ਇੰਚ 'ਤੇ ਲਾ ਕੇ ਤੇ ਹੁਣ ਮੈਂ ਉੱਪਰ ਜਿੱਥੇ ਆਪਣੀ ਲੰਬਾਈ ਆ ਉੱਥੇ ਲਾਈਨ ਲਾ ਲਈ। ਹੁਣ ਉੱਪਰ ਜਿੱਥੇ ਲਾਸਟਿਕ ਪਊਗੀ ਉੱਪਰ ਲਾ ਲਈ, ਜਿਹੜਾ ਆਪਾਂ ਨੇ 2.5 ਇੰਚ ਫਾਲਤੂ ਰੱਖਿਆ ਜੀ। ਹੁਣ ਆਪਾਂ ਚੌੜਾਈ ਦੀ ਤੈ ਹੁਣ ਹੇਠਾਂ ਨੂੰ ਨਿਸ਼ਾਨੀ ਲਾ ਲਾਂਗੇ ਆਪਾਂ ਚੌੜਾਈ ਦਾ। ਤੇ ਇਹ ਮੈਨੇ ਕੱਪੜੇ ਤੋਂ ਮਤਲਬ ਕਿ ਪਲਾਜੋ, ਬਣੇ ਬਣਾਏ ਪਲਾਜੋ ਦਾ ਨਾਪ ਲਿਆ ਸੀਗਾ ਜੀ, ਉਸ ਦੇ ਮੁਤਾਬਕ ਤੁਹਾਨੂੰ ਦੱਸਾਂਗੀ ਮੈਂ। ਤੇ ਹੁਣ ਆਪਾਂ ਇਹਦਾ ਆਸਣ ਦੱਸਾਂਗੇ ਜੀ। ਕੱਪੜੇ ਦਾ ਆਸਣ ਸੀਗਾ 13.5 ਇੰਚ ਜੀ, 13.5 ਇੰਚ ਤਿਆਰ, ਤੇ ਮੈਂ ਇਹਨੂੰ 12.5 'ਤੇ ਲਾਉਣਾ ਜੀ। ਇਹਦਾ ਵੀ ਰੀਜਨ ਤੁਹਾਨੂੰ ਦੱਸੂਗੀ ਮੈਂ। 12.5 'ਤੇ ਤੁਸੀਂ ਨਿਸ਼ਾਨੀ 1 ਇੰਚ ਘਟਾ ਕੇ ਲਾਉਣੀ ਆ ਜੀ। ਤੇ ਇਹ ਮੈਨੇ ਨਿਸ਼ਾਨੀ ਲਾ ਲਈ ਜੀ ਆਸਣ ਦੀ। ਹੁਣ ਇਸ ਨੂੰ 13.5 ਸੀਗਾ ਤੇ ਆਪਾਂ ਨੇ 12.5 'ਤੇ ਲਾ ਲਈ ਜੀ। ਹੁਣ ਆਪਾਂ ਇਹਨੂੰ ਚੌੜਾਈ ਦੇ ਲਾਉਣੀ ਆ। ਇਹ ਮੈਂ 2.25 ਲਾਈ ਆ ਜੀ, ਤੁਸੀਂ 2.5 3 ਲਾ ਸਕਦੇ ਹੋ ਉਹਨੂੰ ਵੱਧ ਕਰਕੇ। ਹੁਣ ਆਪਾਂ ਇਹਨੂੰ ਜਿਵੇਂ ਆਪਾਂ ਮੋਢੇ ਦੀ ਗੋਲਾਈ ਦਿੰਦੇ ਹਾਂ ਜਾਂ ਆਰਮਹੋਲ ਦੀ ਕਹਿ ਦਿੰਦੇ ਹਾਂ, ਉਵੇਂ ਗੋਲਾਈ ਦੇ ਦੇਣੀ ਆ ਇਹਨੂੰ। ਤੇ ਇਹ ਹੁਣ ਆਪਾਂ ਮੂਹਰੀ 'ਤੇ ਆ ਗਏ ਜੀ। ਮੂਹਰੀ ਰੱਖਣੀ ਆ ਜੀ 10 ਇੰਚ ਤੇ 2 ਇੰਚ ਮੈਂ ਫਾਦਲ ਲਾ ਦੇਣਾ ਜੀ ਇਹਦੇ ਨਿਸ਼ਾਨੀ। 10 ਇੰਚ ਮੂਹਰੀ ਦਾ ਤੇ 2 ਇੰਚ ਫਾਦਲ। ਤੇ ਹੁਣ ਮੈਂ ਇਹ ਹੇਠਾਂ ਤੇ ਉੱਪਰ ਥਾਈ ਦੇ ਨਾਪ 'ਤੇ ਰੱਖ ਕੇ ਇਹਤੇ ਨਿਸ਼ਾਨੀ ਲਾ ਲਈ ਜੀ ਮੈਂ ਪੈਨ ਨਾਲ। ਤੇ ਇਹਨੂੰ ਆਪਾਂ ਨੇ ਇਹ ਬੰਦ ਪਾਸਾ ਮੇਰੇ ਕੰਨੀ ਹੈ ਤੇ ਇੱਕ ਸਾਰ ਕਰ ਲੈਣਾ ਵੀ ਇਹ ਖੁੱਲ੍ਹਾ ਪਾਸਾ ਦੂਜੀ ਸਾਈਡ ਆ ਜੀ ਤੇ ਬੰਦ ਪਾਸਾ ਮੇਰੀ ਸਾਈਡ ਆ। ਤੇ ਹੁਣ ਆਪਾਂ ਇਹਨੂੰ ਇਹ ਮੈਨੇ ਪਹਿਲਾਂ ਤਾਂ ਇੰਚੀ ਟੇਪ ਧਰ ਕੇ ਮਤਲਬ ਸਿੱਧੀ ਨਿਸ਼ਾਨੀ ਲਾਈ ਹੋਈ ਹੈ ਜੀ, ਪਰ ਸਿੱਧੀ ਨਿਸ਼ਾਨੀ ਜੇ ਤੁਹਾਡੇ ਕੋਲ ਸੇਬ ਫੱਟੀ ਹੈਗੀ ਹੈ ਤਾਂ ਉਹਦੇ ਨਾਲ ਲਾ ਸਕਦੇ ਹੋ। ਤੇ ਮੈਂ ਥੋੜ੍ਹੀ ਜਿਹੀ ਇਹਨੂੰ ਉੱਪਰ ਗੋਲਾਈ ਦਈ ਆ ਜੀ ਕਿ ਆਪਣੀ ਜਿਹੜੀ ਵਿਚਾਰਲੀ ਸਿਉਣਾ ਉਹ ਨਾ ਖਿੱਚੇ।
ਤੇ ਇਹਨੂੰ ਗੋਲਾਈ ਦੇ ਕੇ ਆਪਾਂ ਨੇ ਫੇਰ ਹੀ ਇਹ, ਹੁਣ ਮੈਂ ਤੁਹਾਨੂੰ ਆਸਣ ਦੀ ਮਤਲਬ ਲੰਬਾਈ ਹੁਣ ਦੱਸ ਰਹੀ ਹਾਂ। ਆਪਾਂ ਨੇ 12.5 ਤੇ ਲਾਈ ਹੈ ਤੇ ਇਹ 13.5 ਹੋ ਗਈ, ਕਿਉਂਕਿ ਆਪਾਂ ਨੇ ਆਸਣ ਜਿੱਥੇ ਤੱਕ ਆਪਾਂ ਨੇ ਗੋਲਾਈ ਦਿੱਤੀ ਆ ਹੈ ਨਾ, 2 ਇੰਚ 2.25 ਇੰਚ ਫਾਲਤੂ ਰੱਖ ਕੇ, ਤੇ ਆਪਾਂ ਨੇ ਆਸਣ ਉੱਥੇ ਤੇ ਮਿਣਨਾ ਸਿਲਾਈ ਦਾ ਛੱਡ ਕੇ। ਤੇ ਇਹ ਪੂਰਾ 13.5 ਆ ਗਿਆ ਜੀ। ਹੁਣ ਇਹਦੀ ਮੈਂ ਗੋਲਾਈ ਦੇ ਕੇ ਐਵੇਂ ਹੀ ਕਟਿੰਗ ਕਰ ਦੇਣੀ ਆ। ਤੇ ਇਹ ਮੇਰੇ ਕੋਲ ਚਾਰ ਤੈਅ ਕੱਪੜਾ ਜੀ ਹੈ ਨਾ, ਤੇ ਬੰਦ ਪਾਸਾ ਮੇਰੇ ਕੰਨੀ ਆ ਤੇ ਫੋਲਡ ਪਾਸਾ ਦੂਜੇ ਪਾਸੇ ਆ। ਤੇ ਇਹਨੂੰ ਹੁਣ ਆਪਾਂ ਕਟਿੰਗ ਕਰ ਲਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਜ਼ਰੂਰ ਦੱਸਿਓ, ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਜੀ ਤਾਂ ਵੀ ਜ਼ਰੂਰ ਦੱਸਿਓ, ਤੇ ਮੈਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੀ ਤੇ ਅੱਗੇ ਵਾਸਤੇ ਮੈਂ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੀ ਵੀਡੀਓ। ਤੇ ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਆਪਾਂ ਇਹਦੇ 'ਚ ਲਾਈਨਿੰਗ ਜੜਾਂਗੇ ਜੀ। ਲਾਈਨਿੰਗ ਵੀ ਇਹ ਮੈਂ ਚਾਰ ਫੋਲਡ ਕਰ ਲਿਆ ਜੀ ਐਵੇਂ ਹੀ, ਜਿਵੇਂ ਆਪਾਂ ਨੇ ਪਲਾਜੋ ਦਾ ਕੱਪੜਾ ਕਰਿਆ ਸੀਗਾ। ਤੇ ਇਹਦੇ ਵਿੱਚ ਜਿਵੇਂ ਕਿ ਵਾਧ ਘਾਟ ਆ ਹੈ ਨਾ ਕੱਪੜੇ ਵਿੱਚ, ਉਹ ਆਪਾਂ ਹੇਠਾਂ ਕੱਢ ਦਾਂਗੇ ਇਹਨੂੰ, ਕਿਉਂਕਿ ਇਹ ਲਾਈਨਿੰਗ ਆ ਹੈ ਨਾ, ਤੇ ਇਹਦੇ ਵਿੱਚ ਕਾਫੀ ਫਰਕ ਪੈ ਜਾਂਦਾ, ਵਾਧ ਘਾਟ ਕਾਫੀ ਹੋ ਜਾਂਦੀ ਹੈ ਜੀ। ਤੇ ਧੋਈ ਤੋਂ ਬਾਅਦ ਤਾਂ ਹੋਰ ਵੀ ਹੋ ਜਾਂਦੀ ਹੈ, ਧੋਣ ਤੋਂ ਬਾਅਦ ਤਾਂ। ਤੇ ਹੁਣ ਆਪਾਂ ਇਹਦੇ ਉੱਪਰ ਕੱਟਿਆ ਹੋਇਆ ਪਲਾਜੋ ਦਾ ਕੱਪੜਾ ਧਰ ਲਿਆ ਤੇ ਇਹ ਮੈਂ ਹੇਠਾਂ ਵੱਧ ਕੇ ਰੱਖੂੰਗੀ ਜੀ, ਲਾਈਨਿੰਗ ਮੈਂ ਘੱਟ ਰੱਖੂੰਗੀ, ਕਿਉਂਕਿ ਇਹ ਮਤਲਬ ਕਿ ਆਪਾਂ ਨੇ ਹੇਠਾਂ ਤੇ ਫੋਲਡ ਨਹੀਂ ਕਰਨਾ ਹੈਗਾ ਤੇ ਆਪਾਂ ਨੇ ਇਕੱਲੀ ਲਾਈਨਿੰਗ ਵਾਲਾ ਕੱਪੜਾ ਫੋਲਡ ਕਰਨਾ, ਪਲਾਜੋ ਆਪਾਂ ਨੇ ਐਂ ਹੀ ਰੱਖਣਾ ਜੀ। ਤੇ ਆਪਾਂ ਨੇ 2 ਇੰਚ ਜਿੰਨਾ ਵੀ ਤੁਸੀਂ ਦਿਖਾਉਣਾ ਚਾਹੁੰਦੇ ਹੋ ਇਹ ਵਿੱਚ ਹੈ ਨਾ, ਇਹਦੇ ਬਰੀਕ ਬਰੀਕ ਗਲੀਆਂ ਜਿਹੀਆਂ ਮੇਰੂ ਜਿਹੇ ਹੁੰਦੇ ਨੇ ਹੈ ਨਾ, ਜਾਲੀ ਜਿੰਨੀ ਵੀ ਤੁਸੀਂ ਦਿਖਾਣੀ ਚਾਹੁੰਦੇ ਹੋ ਉਨਾ ਕੁ ਆਪਾਂ ਹੇਠਾਂ ਫਾਦਲ ਰੱਖ ਸਕਦੇ ਹਾਂ। ਤੇ ਮੈਂ 2 ਇੰਚ ਦੇ ਕਰੀਬ ਰੱਖ ਲਿਆ ਜੀ, ਤੇ 2.5 ਕੁ ਰਹਿ ਜੂ ਹੋ ਜੂਗਾ, ਕਿਉਂਕਿ ਸਿਲਾਈ ਵਿੱਚ ਵੀ ਆਊਗਾ। ਤੇ ਆਪਾਂ ਨੇ ਇੱਕ ਪਾਸੇ ਕੱਪੜਾ ਅੱਧਾ ਅੱਧਾ ਇੰਚ, ਅੱਧਾ ਪੌਣਾ ਵੀ ਰੱਖ ਸਕਦੇ ਹਾਂ, ਲਾਈਨਿੰਗ ਦਾ ਕੱਪੜਾ ਵੱਧ ਰੱਖਣਾ ਜੀ, ਕਿਉਂਕਿ ਧੋਣ ਤੋਂ ਬਾਅਦ ਸੁੰਗੜ ਵੀ ਜਾਂਦਾ ਤੇ ਇਕੱਠਾ ਵੀ ਹੋ ਜਾਂਦਾ, ਕਈ ਵਾਰੀ ਚਿਪਕੀ ਜਾਂਦਾ। ਤੇ ਇਸ ਕਰਕੇ।